ਹਸਪਤਾਲ 'ਚ ਕੰਬਲ ਨਹੀਂ ਸੁਰੱਖਿਅਤ, ਪ੍ਰਬੰਧਕ ਤਾਲੇ ਲਾਉਣ ਨੂੰ ਮਜਬੂਰ, ਸਵਾਲਾਂ 'ਚ ਮਰੀਜ਼ਾਂ ਦੀ ਸੁਰੱਖਿਆ। ਜੀ ਹਾਂ, ਇਹ ਤਸਵੀਰਾਂ ਬਠਿੰਡਾ ਦੇ ਸਰਕਾਰੀ ਸਿਵਲ ਹਸਪਤਾਲ ਦੀਆਂ ਨੇ, ਜਿੱਥੋਂ ਦੇ ਜੱਚਾ ਬੱਚਾ ਵਾਰਡ 'ਚ ਕੰਬਲਾਂ ਨੂੰ ਤਾਲੇ ਲਾਏ ਗਏ ਨੇ। ਇਸ ਵਾਰਡ 'ਚ ਸ਼ਾਇਦ ਹੀ ਕੋਈ ਅਜਿਹਾ ਬੈੱਡ ਹੋਵੇ ਜਿਸ ਤੇ ਪਏ ਕੰਬਲ ਨੂੰ ਸੰਗਲ ਨਾਲ ਤਾਲਾ ਲੱਗਾ ਨਾ ਵਿਖਾਈ ਦੇਵੇ। ਇੰਨਾ ਹੀ ਨਹੀਂ, ਹੱਡ ਠਾਰਵੀਂ ਇਸ ਠੰਡ ਦੇ ਵਿੱਚ ਜੱਚਾ ਬੱਚਾ ਨੂੰ ਨਿੱਘ ਦੇਣ ਦੇ ਲਈ ਜੋ ਹੀਟਰ ਵੀ ਲਾਏ ਗਏ ਨੇ, ਉਹਨਾਂ ਨੂੰ ਵੀ ਜਾਲੀਆਂ ਲਾ ਕੇ ਪੂਰਾ ਬੰਦ ਕਰ ਦਿੱਤਾ ਗਿਆ ਹੈ ਤੇ ਇਹਨਾਂ ਤਸਵੀਰਾਂ ਦੀ ਹਰ ਪਾਸੇ ਚਰਚਾ ਵੀ ਖੂਬ ਹੋ ਰਹੀ ਹੈ, ਜਿਨ੍ਹਾਂ ਹਸਪਤਾਲਾਂ 'ਚ ਮਰੀਜ਼ਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਵੱਡੇ ਸਵਾਲ ਖੜੇ ਕੀਤੇ ਗਏ ਨੇ। ਵਾਰਡ 'ਚ ਭਰਤੀ ਮਰੀਜ਼ਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਹਸਪਤਾਲ 'ਚ ਨਸ਼ੇੜੀ ਹਰ ਵੇਲੇ ਘੁੰਮਦੇ ਰਹਿੰਦੇ ਨੇ ਤੇ ਉਹ ਮਰੀਜ਼ਾਂ ਦਾ ਸਮਾਨ ਵੀ ਚੋਰੀ ਕਰ ਲੈਂਦੇ ਨੇ। ਸ਼ਾਇਦ ਇਹਨਾਂ ਹਾਲਾਤਾਂ ਨੂੰ ਵੇਖਦੇ ਹੀ ਹਸਪਤਾਲ ਪ੍ਰਬੰਧਕਾਂ ਨੇ ਕੰਬਲਾਂ ਤੇ ਹੀਟਰਾਂ ਨੂੰ ਸੁਰੱਖਿਅਤ ਕਰਨ ਦੇ ਲਈ ਇਹ ਉਪਰਾਲਾ ਕੀਤਾ ਹੋਣਾ ਹੈ। ਵਾਰਡ ਦਾ ਜਾਇਜ਼ਾ ਲਿਆ PTC news reporter Manish Garg ਨੇ।
ਬਠਿੰਡਾ ਦੇ ਸਿਵਲ ਹਸਪਤਾਲ ਵਿੱਚ ਜਿਹੜੇ ਕੰਬਲ ਨੇ ਉਹ ਸੁਰੱਖਿਅਤ ਨਹੀਂ। ਸੁਰੱਖਿਅਤ ਤਾਂ ਨਹੀਂ ਕਿਥੋਂ ਚੋਰੀ ਹੋ ਜਾਂਦੇ ਨੇ ਜਾਂ ਕੋਈ ਹੋਰ ਸਮੱਸਿਆ ਹੈ। ਇਹ ਜ਼ਰੂਰ ਇੱਕ ਵਾਰ ਤਸਵੀਰਾਂ ਦਿਖਾਈਏ ਕਿ ਕੰਬਲਾਂ ਨੂੰ ਪ੍ਰਸ਼ਾਸਨ ਵੱਲੋਂ, ਸਿਵਲ ਹਸਪਤਾਲ ਦੇ ਪ੍ਰਸ਼ਾਸਨ ਵੱਲੋਂ ਜਿੰਦਰੇ ਲਗਾ ਕੇ ਰੱਖਣੇ ਪੈ ਰਹੇ ਨੇ। ਇਹ ਹਾਲ ਨੇ ਸਿਵਲ ਹਸਪਤਾਲ ਬਠਿੰਡਾ ਦੇ। ਸਿਵਲ ਹਸਪਤਾਲ ਬਠਿੰਡਾ ਦੇ ਜੱਚਾ ਬੱਚਾ ਅ, ਵਾਰਡ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਤਸਵੀਰਾਂ ਦਿਖਾ ਰਹੇ ਹਾਂ ਕਿ ਕੰਬਲਾਂ ਨੂੰ ਆ ਜਿਹੜੇ ਇੱਥੇ ਸੰਗਲੀ ਲਗਾ ਕੇ ਜਿੰਦਰਾ ਲਗਾਇਆ ਗਿਆ ਹੈਗਾ। ਕਿਸ ਤਰ੍ਹਾਂ ਅਸੁਰੱਖਿਅਤ ਨੇ ਇੱਥੋਂ ਦੇ ਕੰਬਲ। ਬੇਸ਼ੱਕ ਪੰਜਾਬੀ ਨੇ ਜਿਹੜੇ ਉਹ ਦਾਨੀ ਮੰਨੇ ਜਾਂਦੇ ਨੇ, ਪੰਜਾਬੀ ਨੇ ਜਿਹੜੇ ਹਰ ਵਕਤ ਸੇਵਾ ਲਈ ਅੱਗੇ ਰਹਿੰਦੇ ਨੇ, ਪਰ ਸਿਵਲ ਹਸਪਤਾਲ ਦੇ ਕੰਬਲਾਂ ਨੂੰ ਲੱਗੇ ਜਿੰਦੇ ਕਿਤੇ ਨਾ ਕਿਤੇ ਸਿਵਲ ਹਸਪਤਾਲ ਦੇ ਪ੍ਰਸ਼ਾਸਨ ਤੇ ਸਿਵਲ ਹਸਪਤਾਲ ਦੀ ਸੁਰੱਖਿਆ ਤੇ ਲਗਾਤਾਰ ਸਵਾਲ ਚੁੱਕ ਰਹੇ ਨੇ ਕਿ ਸਿਵਲ ਹਸਪਤਾਲ ਵਿੱਚ ਜੇਕਰ ਕੰਬਲ ਸੁਰੱਖਿਅਤ ਨਹੀਂ ਤਾਂ ਮਰੀਜ਼ ਕਿਸ ਤਰ੍ਹਾਂ ਸੁਰੱਖਿਅਤ ਹੋਣਗੇ। ਸਿਵਲ ਹਸਪਤਾਲ ਦੇ ਇਸ ਵਾਰਡ ਦੇ ਛੱਤ ਦਾ ਹਾਲ ਵੀ ਕੋਈ ਬਹੁਤਾ ਵਧੀਆ ਨਹੀਂ। ਇਸ ਦੇ ਨਾਲ ਨਾਲ ਹੀਟਰ, ਜਿਹੜੇ ਹੀਟਰ ਨੇ ਉਹ ਵੀ ਬਾਕਸ ਦੇ ਵਿੱਚ ਬੰਦ ਕੀਤੇ ਹੋਏ ਨੇ ਤਾਂ ਜੋ ਇੱਥੋਂ ਚੋਰੀ ਹੋ ਨਾ ਹੋ ਸਕੇ, ਕੋਈ ਚੱਕ ਨਾ ਸਕੇ। ਇਹ ਸੁਣਿਆ ਵੀ ਇੱਥੇ ਚੋਰੀ ਵੀ ਕਹਿੰਦੇ ਹੁੰਦੀ ਰਹਿੰਦੀ, ਕੋਈ ਗੱਲਬਾਤ ਦੱਸੀ ਆ ਤੁਹਾਨੂੰ ਇੱਥੇ?
ਹਾਂ, ਉਧਰ ਦੱਸਿਆ ਸੀ ਵੀ ਤੁਸੀਂ ਜਦੋਂ ਬੱਚਾ ਲੈ ਕੇ ਜਾਓਗੇ ਉਧਰ ਤੁਸੀਂ ਥੱਲੋਂ ਜਾਣਾ, ਉੱਤੋਂ ਨਹੀਂ ਜਾਣਾ। ਉੱਤੋਂ ਜਾਓਗੇ ਤਾਂ ਉੱਥੇ ਮੋਬਾਈਲ ਖੋਹਣ ਵਾਲੇ ਖੜੇ ਰਹਿੰਦੇ ਆ।
ਅੱਛਾ, ਹਸਪਤਾਲ 'ਚ ਵੀ ਕਹਿੰਦੇ ਨਸ਼ੇੜੀ ਖੜੇ ਹੁੰਦੇ ਆ?
ਹਾਂ, ਨਸ਼ੇੜੀ ਖੜੇ ਰਹਿੰਦੇ ਆ।
ਤੁਹਾਨੂੰ ਪ੍ਰਸ਼ਾਸਨ ਇਹਨਾਂ ਨੇ ਕਿਹਾ, ਸਿਵਲ ਹਸਪਤਾਲ ਵਾਲਿਆਂ ਨੇ?
ਨਹੀਂ, ਕਿਸੇ ਸਾਡੇ ਨਾਲ ਕੋਈ ਆਇਆ ਸੀ ਆਸ਼ਾ ਵਰਕਰ, ਉਹਨਾਂ ਨੇ ਦੱਸਿਆ ਸੀ।
ਜਦੋਂ ਦੇਖਿਆ ਕਿ ਇੱਥੇ ਕੰਬਲਾਂ ਨੂੰ ਜ- ਮੋਰੀ ਕਰਕੇ ਤੇ ਚੇਨੀ ਪਾ ਕੇ ਜਿੰਦਾ ਲਾਇਆ ਹੋਇਆ, ਤਾਂ ਬੜਾ ਚਿੰਤਾ ਦਾ ਵਿਸ਼ਾ ਹੈ। ਬੜੀ ਹੈਰਾਨੀ ਹੋਈ ਕਿ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਹੈ, ਚੋਰਾਂ ਨੂੰ ਕੋਈ ਖੌਫ ਨਹੀਂ, ਜਾਂ ਇੱਥੇ ਸੁਰੱਖਿਆ ਪ੍ਰਬੰਧਾਂ ਦੀ ਘਾਟ ਹੈ, ਜਾਂ ਅ, ਜਿਹੜਾ ਹਸਪਤਾਲ ਪ੍ਰਬੰਧਨ ਹੈ ਉਹਨਾਂ ਦੀਆਂ ਕਿਤੇ ਨਾ ਕਿਤੇ ਨਾਕਾਮੀਆਂ ਹੈ ਕਿ ਮਰੀਜ਼ਾਂ ਦੇ ਕੰਬਲ ਤੱਕ ਜਿਹੜੇ ਉੱਤੇ ਲੈਣ ਵਾਲੇ, ਠੰਡ ਤੋਂ ਬਚਣ ਵਾਲੇ ਆ, ਉਹ ਚੋਰੀ ਹੋ ਰਹੇ ਆ। ਇੱਥੇ ਸੁਰੱਖਿਆ ਪ੍ਰਬੰਧਾਂ ਦੀ ਅ, ਜਿਹੜੀ ਹੈਗੀ ਆ ਸਮੀਖਿਆ ਕਰਨ ਦੀ ਲੋੜ ਹੈ, ਇੱਥੇ ਸੁਰੱਖਿਆ ਕਰਮਚਾਰੀ ਵਧਾਉਣ ਦੀ ਲੋੜ ਹੈ, ਪੁਲਿਸ ਚੌਂਕੀ ਦੇ ਵਿੱਚ ਜ- ਮੌਜੂਦ ਜਿਹੜੇ ਅ, ਮੁਲਾਜ਼ਮ ਨੇ ਉਹਨਾਂ ਨੂੰ ਤਾਕੀਦ ਕਰਨ ਦੀ ਲੋੜ ਹੈ ਕਿ ਜੇ ਕੋਈ ਇੱਥੇ ਕੋਈ ਆਉਂਦਾ ਹੈ ਜਾਂ ਜਾਂਦਾ ਹੈ, ਕੋਈ ਸਮਾਨ ਲੈ ਕੇ ਜਾਂਦਾ, ਤਾਂ ਉਹਦੀ ਚੰਗੀ ਤਰ੍ਹਾਂ ਨਿਗਰਾਨੀ ਹੋਵੇ।
ਉਧਰ ਇਸ ਵਾਰਡ 'ਚ ਤੈਨਾਤ ਐਸਐਮਓ ਨਾਲ ਜਦ ਅਜਿਹਾ ਕਰਨ ਬਾਰੇ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਦੱਸਿਆ ਕਿ ਇਹ ਸਰਕਾਰੀ ਸਮਾਨ ਹੈ, ਅਕਸਰ ਚੋਰੀ ਹੋ ਜਾਂਦਾ ਹੈ ਜਾਂ ਫਿਰ ਕੰਬਲ ਮਰੀਜ਼ ਆਪਣੇ ਨਾਲ ਲੈ ਜਾਂਦੇ ਨੇ। ਇਹਨਾਂ ਸਾਰੇ ਹਾਲਾਤਾਂ ਨੂੰ ਵੇਖਦਿਆਂ ਕੰਬਲਾਂ ਨੂੰ ਤਾਲੇ ਲਾਏ ਗਏ ਨੇ ਅਤੇ ਹੀਟਰਾਂ ਨੂੰ ਜਾਲੀਆਂ।
ਜਿਹੜੇ ਕੰਬਲ ਨੇ ਉਹ ਸਾਡੇ ਕੋਲ ਕਾਫੀ ਮਾਤਰਾ 'ਚ ਹੈਗੇ ਨੇ, ਪਰ ਜਦੋਂ ਅਸੀਂ ਮਰੀਜ਼ਾਂ ਨੂੰ ਦਿੰਦੇ ਹਾਂ, ਕਈ ਸਾਰੇ ਕੰਬਲ ਵਿੱਚੋਂ ਗੁੰਮ ਹੋ ਜਾਂਦੇ ਆ। ਸਟਾਫ ਨਰਸ ਜਿਹੜੀ ਹੈਗੀ, ਉਹਨੇ ਆਪਣੀ ਡਿਊਟੀ ਕਰਨੀ ਆ, ਉਹਨੇ ਮਰੀਜ਼ਾਂ ਦੀ ਦੇਖਭਾਲ, ਜੋ ਮੈਡੀਸਨ ਮਰੀਜ਼ਾਂ ਨੂੰ ਦੇਣੀ ਹੈ, ਉਹਦਾ ਧਿਆਨ ਉਹਦੇ ਵਿੱਚ ਹੁੰਦਾ ਮਰੀਜ਼ ਦੀ ਚੈੱਕਅਪ ਲਈ, ਅਤੇ ਕਈ ਵਾਰੀ ਕੰਬਲ ਕੀ ਹੈ ਗੁੰਮ ਕਾਫੀ ਹੋ ਜਾ ਹੋ ਜਾਂਦੇ ਆ ਜਾਂ ਇੱਧਰ ਉੱਧਰ ਗਵਾਚ ਜਾਂਦੇ ਆ, ਜਾਂ ਗਲਤੀ ਨਾਲ ਮਰੀਜ਼ ਦੇ ਰਿਸ਼ਤੇਦਾਰ ਬਾਹਰ ਲੈ ਕੇ ਬੈਠ ਜਾਂਦੇ ਆ, ਤਾਂ ਮਰੀਜ਼ ਕਈ ਵਾਰੀ ਕੰਬਲ ਜਿਹੜੇ ਹੈਗੇ ਨਾਲ ਵੀ ਕੱਪੜਿਆਂ 'ਚ ਬੰਨ੍ਹ ਕੇ ਲੈ ਜਾਂਦੇ। ਇਸ ਕਰਕੇ ਸੇਫਟੀ ਵਾਸਤੇ ਗੌਰਮੈਂਟ ਦੀ ਪ੍ਰਾਪਰਟੀ ਹੈ, ਗੌਰਮੈਂਟ ਦਾ ਇਸ 'ਤੇ ਪੈਸਾ ਖਰਚ ਹੋਇਆ। ਸਾਨੂੰ ਇਹ ਹੈ ਕਿ ਫਿਰ ਜੇ ਮਰੀਜ਼ ਉਹ ਕੰਬਲ ਗੁੰਮ ਹੋ ਗਏ ਤਾਂ ਬਾਕੀ ਜਿਹੜੇ ਮਰੀਜ਼ ਇਨ ਫਿਊਚਰ ਆਉਣਗੇ ਸਾਡੇ ਕੋਲ ਭਵਿੱਖ ਵਿੱਚ, ਉਹਨਾਂ ਲਈ ਸਾਡੇ ਕੋਲ ਕੰਬਲ ਦੀ ਜਿਹੜੀ ਹੈਗੀ ਸ਼ੋਰਟੇਜ ਹੋ ਜਾਏਗੀ। ਇਸ ਕਰਕੇ ਕੰਬਲ ਦੇ ਬਚਾਅ ਲਈ ਕਿ ਗੁੰਮ ਨਾ ਹੋਣ, ਇਸ ਲਈ ਉਹਨਾਂ ਨੂੰ ਜਿਹੜੀ ਇੱਕ ਸੰਗਲ ਲੰਬੀ ਲੈ ਕੇ ਅਤੇ Lock ਲਾਇਆ ਹੋਇਆ, ਅਤੇ ਉਹਨਾਂ ਨੂੰ ਅਪੀਲ ਹੈ ਕਿ ਜਿਹੜੀ ਸਰਕਾਰ ਦੀ ਪ੍ਰਾਪਰਟੀ, ਲੋਕ ਇਹਨੂੰ ਆਪਣੀ ਪ੍ਰਾਪਰਟੀ ਸਮਝਣ, ਤਾਂ ਕਿ ਲੋਕਾਂ ਲਈ ਹੀ ਲੱਗੇ ਹੋਏ ਨੇ ਅਤੇ ਆਉਣ ਵਾਲੇ ਉਹਨਾਂ ਦੇ ਭੈਣ ਭਰਾ ਹੋਣਗੇ ਸਾਡੀ ਸੁਸਾਇਟੀ ਦੇ ਜਿਹੜੇ ਹੋਰ ਮਰੀਜ਼ ਆਉਣਗੇ, ਤਾਂ ਕਿ ਉਹ ਵੀ ਇਸ ਸੁਵਿਧਾ ਦਾ ਆਨੰਦ ਲੈ ਸਕਣ, ਉਹਨਾਂ ਨੂੰ ਵੀ ਘਰੋਂ ਇੰਨੇ ਜਿਹੜੇ ਕੰਬਲ ਨਾ ਲਿਆਉਣੇ ਪੈਣ ਅਤੇ ਆਪਣੇ ਜਿਹੜੇ ਕੰਬਲਾਂ ਦੀ ਦੇਖ ਰੇਖ ਜਿਵੇਂ ਆਪਾਂ ਆਪਣੇ ਘਰ ਵਿੱਚ ਕਰਦੇ ਹਾਂ, ਉਵੇਂ ਜਿਹੜੇ ਹਸਪਤਾਲ ਦੇ ਕੰਬਲ ਹੈ ਉਹਨਾਂ ਨੂੰ ਸਹੀ ਤਰੀਕੇ ਨਾਲ ਵਰਤਿਆ ਜਾਵੇ।
ਸੋ ਸਰਕਾਰੀ ਹਸਪਤਾਲ ਦੇ ਇਹਨਾਂ ਹਾਲਾਤਾਂ ਨੂੰ ਵੇਖ ਕੇ ਅੰਦਾਜ਼ਾ ਲੱਗ ਜਾਂਦਾ ਹੈ ਕਿ ਸੂਬੇ ਦੀ ਕਾਨੂੰਨ ਵਿਵਸਥਾ ਦੇ ਵੀ ਕੀ ਹਾਲਾਤ ਨੇ। ਜੇਕਰ ਹਸਪਤਾਲ 'ਚ ਸਰਕਾਰੀ ਸਮਾਨ ਹੀ ਸੁਰੱਖਿਅਤ ਨਹੀਂ ਤਾਂ ਫਿਰ ਮਰੀਜ਼ ਕਿਵੇਂ ਸੁਰੱਖਿਅਤ ਹੋ ਸਕਦੇ ਨੇ? ਜੋ ਸਰਕਾਰ ਸੂਬੇ 'ਚ ਬਦਲਾਅ ਦਾ ਨਾਅਰਾ ਦੇ ਕੇ ਸੱਤਾ ਦਾ ਸੁੱਖ ਮਾਣ ਰਹੀ ਹੈ, ਉਸ ਦੇ ਬਦਲਾਅ ਦੀ ਕੀ ਇਹੀ ਹੈ ਅਸਲੀ ਤਸਵੀਰ? PTC News ਦੇ ਲਈ ਬਠਿੰਡਾ ਤੋਂ ਮਨੀਸ਼ ਗਰਗ ਦੀ ਰਿਪੋਰਟ।